ਆ ਕੀ ਹੋ ਗਿਆ ਜੀ? ਉੱਥੇ ਆਏ, ਬਹਿ ਜਾਓ ਅੰਦਰ। ਕੀ ਗੱਲ ਹੋ ਗਈ? ਇਹ ਕਿਵੇਂ ਮੱਚ ਜੀ, ਕਿਵੇਂ ਗਿਆ ਤਾ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕਿ ਬਸ ਮੈਂ ਇਸ ਘਰ 'ਚ ਰਹਿ ਜ਼ਰੂਰ ਰਹੀ ਹਾਂ, ਪਰ ਇਹ ਮੈਨੂੰ ਸਮਝਦੇ ਕੁਛ ਨਹੀਂ।
ਤੈਨੂੰ ਦੱਸਿਆ ਤਾਂ ਹੈਗਾ ਸੀ, ਫਿਰ ਮੈਂ ਵੀ ਹੱਲ ਆ, ਫਿਰ ਤੂੰ ਕਿਹੜਾ ਮੰਨਦੀ ਆ? ਤੂੰ ਤਾਂ ਫਿਰ ਇਹਨਾਂ ਦਾ ਸੋਚਦੀ ਹੈਗੀ, ਪਰ ਇਹ ਨਹੀਂ ਨਾ ਤੇਰਾ ਸੋਚਦੇ।
ਫਿਰ ਮੈਂ ਕਿਹੜਾ ਜੀ ਇਹਨਾਂ ਦਾ ਮਾੜਾ ਸੋਚਿਆ, ਚੰਗਾ ਹੀ ਸੋਚਦੀ ਹਾਂ।
ਜਿਹੜਾ ਬੰਦਾ ਮਾੜਾ ਸੋਚਦਾ ਹੋਵੇ ਨਾ, ਫਿਰ ਉਹਦੇ ਵਾਸਤੇ ਮਾੜਾ ਹੀ ਸੋਚਣਾ ਚਾਹੀਦਾ, ਠੀਕ ਹੈ ਨਾ? ਨਾ ਹੀ ਕਿ ਉਹਦੇ ਵਾਸਤੇ ਚੰਗਾ। ਜਿੰਨਾ ਚਿਰ ਚੰਗਾ ਬਣੀ ਜਾਏਂਗੀ ਨਾ, ਇਹ ਐਂ ਕਰੀ ਜਾਣਗੇ। ਤੂੰ ਇੱਕ ਵਾਰੀ ਮੇਰੇ ਕਹਿਣ ਤੇ ਨਾ ਟੇਢੀ ਹੋ ਕੇ ਚੱਲ ਪਾ, ਜੇ ਤੇਰੀ ਸੱਸ ਤੇਰੇ ਮੂਹਰੇ ਨਾ ਲੱਗ ਜੇ।
ਅੱਜ ਤਾਂ ਇਹਨਾਂ ਨੇ ਜ਼ੁਲਮ ਹੀ ਕਰਤਾ, ਚੱਕ ਕੇ ਹੱਥ ਹੀ ਮੇਰਾ ਗੈਸ ਤੇ ਧਰਤਾ ਮੇਰੀ ਸੱਸ ਨੇ।
ਯਾਰ, ਇਹਨਾਂ ਨੂੰ ਸ਼ਰਮ ਨਹੀਂ ਆਈ? ਤੇਰੇ 'ਚ ਵੀ ਜਾਨ ਆ ਗਈ, ਦੇਖ ਕਿਵੇਂ ਹੱਥ ਮਚਾਇਆ। ਤੂੰ ਐਂ ਕਰ, ਇਹਦੇ ਕੁਛ ਲਾ ਲਾ, ਕੋਲਗੇਟ ਵਗੈਰਾ, ਠੀਕ ਹੈ ਨਾ? ਇਹ ਨਹੀਂ ਜ਼ਿਆਦਾ ਖਰਾਬ ਹੋ ਜਾਊਗਾ।
ਮੈਂ ਤੇ ਕੀ ਲਾਵਾਂ? ਸਾਰੇ ਕਾਸੇ ਨੂੰ ਤਾਂ ਉਹ ਆਪਦੇ ਟਰੰਕ 'ਚ ਰੱਖਦੀ ਹੈ, ਕੀ ਵਰਤ ਨਾ ਲਵਾਂ?
ਕੋਲਗੇਟ ਦਾ ਬਾਰੇ ਹੋਊਗਾ।
ਨਹੀਂ, ਉਹ ਵੀ ਉਹਦੇ ਕੋਲੇ ਹੀ ਆ, ਬਸ ਸਵੇਰੇ ਮੰਗਣਾ ਪੈਂਦਾ ਉਹ ਤੋਂ।
ਤੂੰ ਐਂ ਕਰ।
ਤਾਂ ਮੇਰੀ ਭੂਆ ਦਾ ਮੁੰਡਾ ਬੇਬੇ।
ਚੱਲ ਚੰਗਾ ਨਹੀਂ, ਚੱਲ ਪੁੱਤ ਆ ਜਾ, ਆਪਾਂ ਬਾਹਰੇ ਬੈਠੇ ਉੱਥੇ।
ਬੇਬੇ, ਕਦ ਦਾ ਉਡੀਕੀ ਜਾਨਾ ਹੈਗਾ।
ਬੇ ਫੋਟ, ਸਾਰੀ ਰਾਤ ਰੋਈ, ਉਹ ਗਵਾਂਢੀਆਂ ਦਾ ਮਾਰਿਆ। ਮੈਨੂੰ ਤੇਰੇ ਕੁੱਤੀ ਨੇ ਦੱਸੇ ਨਹੀਂ ਵੀ ਕੌਣ ਆਉਂਦਾ ਕੌਣ ਜਾਂਦਾ ਹੈ।
ਮੈਨੂੰ ਕਹਿੰਦੀ ਗਵਾਂਢੀਆਂ ਨੇ, ਮੈਂ ਬੁਲਾ ਲਿਆ ਜਾ ਕੇ ਤੂੰ।
ਬੇਟੇ ਨੂੰ ਚੱਲ ਆ ਜਾ ਪੁੱਤ, ਇਹ ਤਾਂ ਜਿਹੀ ਜਿਹੀ ਹੈਗੀ ਹੈਗੀ।
ਉਰੀ ਬਹਿ ਜਾਂਦੇ ਹੈਗੇ, ਬਾਹਰੇ ਤਾਂ ਗਰਮੀ ਹੈਗੀ।
ਫੋਟ, ਰਾਤ ਮੀਂਹ ਪਿਆ, ਗੜੇ ਨੇ ਗਰੇ ਲੱਗ ਲੋਕ ਬਾਹਰੇ। ਮੈਂ ਤਾਂ ਗੱਲਾਂ ਸੁਣ ਕੇ ਆਈ ਆਂ ਵੀ ਕਣਕਾਂ ਵਸਾਤੀਆਂ ਕੱਖ ਨਾ, ਤੂੰ ਕਹਿੰਦਾ ਮੈਨੂੰ ਗਰਮੀ ਆਉਂਦੀ ਐ।
ਉਹ ਧੁੱਪ ਜੀ ਬਾਹਲੀ ਤੇਜ਼ ਕੱਢ ਰੱਖੀ ਰੱਬ ਨੇ, ਤਾਂ ਕਰਕੇ ਪਹਿਲਾਂ ਮੈਂ ਉੱਥੇ ਹੀ ਬੈਠਾ ਸੀਗਾ ਬਾਹਰੇ।
ਚੱਲ ਕੋਈ ਨਾ ਫਿਰ ਬੇਬੇ, ਇੱਥੇ ਬਹਿ ਜਾਓ, ਫਿਰ ਕੀ ਹੁੰਦਾ ਹੈ? ਇੱਥੇ ਬਹਿ ਜਾਓ।
ਬਹਿ ਜਾਓ ਜੇ ਬਿਜਲੀ।
ਚੱਲ ਬਹਿ ਜਾ। ਆ ਦੇਖ ਲੈ ਝੂਲੇ ਕਿਵੇਂ ਸਿੱਟੇ ਪਏ ਨੇ। ਕੁੱਟਰ ਜੀ ਨਾ 20 ਗੇਰ ਕਹਿ ਵੀ ਆਇਆ ਗਿਆ ਹੁੰਦਾ, ਕहीं ਨਹੀਂ ਪਤਾ ਕਿਹਾ ਜਾਂਦਾ ਅਜੇ।
ਮੈਂ ਚੱਕ ਦਿੰਦੀ ਹਾਂ।
ਚੱਲ ਚੱਕ ਦੇ, ਮੈਂ ਤਾਂ ਬਾਹਰੇ ਬਹਿਣੀ ਆ। ਮੈਨੂੰ ਤਾਂ ਕੋਈ ਐਂ ਲੱਗਦਾ ਪੱਲੇ ਚ ਪਾਈ ਤੇ ਜਗਤਾਰ ਦੇ।
ਆਹੋ, ਕਦ ਪਾਉਂਦੇ ਇਹ?
ਓਏ, ਮੈਨੂੰ ਤਾਂ ਇੰਨਾ ਪਤਾ ਨਹੀਂ ਆਪ।
ਜਾਂਦਾ ਹੋਊਗਾ, ਊਂ ਤਾਂ ਪੈਸੇ ਲਾਉਂਦੇ ਫਿਰੀ ਜਾਂਦੇ।
ਫਿਰ ਆਈ ਨਹੀਂ ਪੈਸੇ ਲੱਗਦੇ ਵੀ ਅਗਲੀ ਕਹਿੰਦੀ ਮੈਂ ਧੀ ਦੇ ਕੇ ਪੁੱਤ ਲਿਆ।
ਸਾਡੇ ਮਾਂ ਕਿਸੇ ਨੇ ਪਾਏ ਨਹੀਂ।
ਫਿਰ ਉੱਥੇ ਸੁੱਟਦੇ। ਫਿਰ ਤਾਂ ਉਹਨੇ ਗੀਤ ਲਾਇਆ ਜਾ ਕੇ ਉਹਦੀ।
ਪਤਾਸੇ।
ਜਾ ਕੇ ਗੀਤ ਲਾਇਆ ਤੀ।
ਸਾਗਣ ਬਲੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਦੇਖਣ ਆਏ ਉਹਦੀ ਵਿਆਹ ਹੋ।
ਫਿਰ ਉਹਦੇ ਵਿਚਾਰੀ ਦੇ ਹੈ ਹੀ ਨਹੀਂ ਮੁੰਡਾ। ਇਹਨੂੰ ਤਾਂ ਜਗਤਾਰ ਤਾਂ ਖੰਡ ਖੰਡ ਕਰੀ ਜਾਂਦੀ ਹੈ। ਉਹ ਤਾਂ ਆਪ ਹੀ ਆ ਵੇਲੇ ਜਾਈ ਤੁਰੇ ਵਿਚੋਂ ਨਾ, ਉਹ ਤਾਂ ਬੇਕਾਰ, ਉਦੋਂ ਤਾਂ ਉਹੀ ਚੰਗਾ।
ਉਦੋਂ ਬੰਦਾ ਉਹੀ ਚੰਗਾ, ਕੱਲਾ ਤਾਂ ਪਹਿਲਾਂ ਹੀ ਬੈਠਾ ਹੁੰਦਾ ਅਗਲਾ।
ਆ ਸਾਡੇ ਜਨਾਲ ਨੇ ਮੇਰੇ ਬਾਪ ਨਾਲ ਜਮੀ ਨੀ ਬਣਦੀ ਤੇ ਇਹਨਾਂ ਦੀ ਕਹਾਂਗੇ ਤਾਂ ਕਹਿੰਦਾ ਚਾਹੇ ਹਰਾਮੀ ਨੇ ਤਾਂ।
ਲੈ।
ਕਰ।
ਲੈ ਵੀ ਫਿਰ ਤੇਰੀ ਕੁੜਮਣੀ ਦਾ ਹਾਲ ਚਾਲ ਨਹੀਂ ਪੁੱਛਿਆ ਹੀ ਫੋਨ ਕੱਟਤਾ।
ਨਾ ਕੁੜੀ ਹੈ ਮੇਰੀ ਤਾਂ, ਕੁੜਮਣੀ ਤਾਂ ਬਲਜੀਤ ਦੀ ਹੈ।
ਤੜਕੇ ਗੱਲਾਂ ਕਰੀਆਂ ਤੇ ਅਸੀਂ 10 ਕੁ ਵਜੇ, 9 ਕੁ ਵਜੇ।
ਲੈ ਬੇ।
ਮੈਨੂੰ ਤਾਂ ਇੱਕ ਫੜ ਦੇ ਦੇ ਪੁੱਤ ਵੇ ਤੂੰ।
ਕੀ ਆ?
ਪੋਤ ਨੂੰਹ ਹੋ ਗਈ ਹੈ ਨਾ।
ਹੂੰ, ਪੋਤ ਨੂੰਹ ਹੋ ਗਈ।
ਕੌਣ? ਆਹਾ, ਅੱਛਾ।
ਪੋਤ ਨੂੰਹ ਦੀ ਮਾਂ ਹੋ ਗਈ, ਮੈਨੂੰ ਤਾਂ ਬੀਜੀ ਕਹਿੰਦੀ ਐ।
ਬੀਜੀ।
ਨੂੰਹ ਵੀ, ਪੋਤ ਨੂੰ ਵੀ ਬੀਜੀ।
ਅੱਗੇ ਤੁਹਾਡਾ ਸੀਨ ਕੱਟ ਲਾਂਗੇ ਜਾਂ ਤਾਂ।
ਹਾਂ, ਸ਼ਹਿਰਾਂ 'ਚ ਤਾਂ ਬੀਜੀ ਕਹਿੰਦੇ ਨੇ।
ਵੀ ਤੈਨੂੰ ਆਹੀ ਜਗ੍ਹਾ ਮਿਲੀ, ਤੂੰ ਆਇਆ ਫਲਾਣਾ, ਤੂੰ ਮਰਵਾਏਂਗਾ ਹਨਾ ਆਇਆ ਨਹੀਂ, ਚੱਲ ਕੁਛ ਨਹੀਂ।
ਦਾਦੀਆਂ।
ਤੂੰ ਕਹੇਂਗੀ ਵੀ ਕੁਛ ਚੱਲ ਇੰਨਾ ਟਾਈਮ ਹੋ ਗਿਆ, ਪੁਲਿਸ ਨੂੰ ਤਾਂ ਲੰਘ ਗਈ ਹੋਣੀ, ਵੀ ਉਹਦਾ ਲੰਘ ਜਾ। ਤੂੰ ਮੈਨੂੰ ਤੂੰ ਕਹੇਂਗਾ।
ਕੁੜੀ ਸ਼ਹਿਰ ਦੀ ਬੇਬੇ, ਕਿਹੜੀ ਸ਼ਹਿਰ ਦੀ?
ਦੱਸਦੀ ਨੀ ਮੈਂ ਤਾਂ ਕੋਈ ਚੱਜ ਨਾਲ।
ਇਹ ਤੋਂ ਬਾਅਦ ਬਾਈ ਤੂੰ ਇਹਨੂੰ ਕਹੇਂਗਾ ਵੀ ਤੂੰ ਚੱਲ ਦੇਖ ਕੇ ਆ ਵੀ ਲੰਘ
ਪਤਾ ਉਹ ਕਈ ਭਾਨੀ ਭਾਨੀ ਉਰੇ ਮਾਰਦੇ ਵੀ ਨੇ।
ਠੀਕ ਹੈ ਬਾਈ, ਤੂੰ ਕਹਿ ਕੇ ਆਏਗਾ ਉਹਨੂੰ ਵੀ ਲੰਘ ਗਈ ਨਾ ਪੁਲਿਸ, ਤੇ ਕਹਿੰਦੇ ਮੈਂ ਦੇਖ ਕੇ ਨਹੀਂ। ਇਹ ਤੋਂ ਬਾਅਦ ਵੀ ਤੂੰ ਕਹਿੰਦਾ ਸਾਲਾ ਪਾਲਾ ਜਿਹਾ ਬੜੀ ਚੜੀ ਜਾਂਦਾ ਹਨਾ, ਤੇ ਠੰਡ ਲੱਗਣ ਲੱਗ ਜਾਣਾ ਵੀ। ਇਹ ਤੋਂ ਬਾਅਦ ਇਹ ਆਊਗੀ ਤੇ ਕਿਉਂਕਿ ਮੈਨੂੰ ਲੱਗਦਾ ਇਸ ਨੂੰ ਠੰਡ ਲੱਗ ਰਹੀ ਹੈ।
ਦਾਦੀਆਂ ਨੂੰ ਬੀਜੀ ਸ਼ਹਿਰਾਂ 'ਚ ਹੀ ਕਹਿੰਦੇ ਨੇ, ਉਹ ਤਾਂ ਬੇਬੇ ਹੀ ਕਹਿੰਦੇ ਨੇ।
ਕੱਪੜਾ ਲੀੜਾ ਨਹੀਂ ਹੈਗਾ ਹੁਣ ਸੁਣ ਲੈ।
ਮੈਨੂੰ ਮੋਗੇ ਦੀ ਸ਼ੱਕ ਪੈਂਦੀ ਐ।
ਮੇਰੀ ਵੀ ਦਾਦੀ ਮੇਰੀ ਵੀ ਦਾਦੀ ਨੂੰ ਅਸੀਂ ਬੀਜੀ ਕਹਿੰਦੇ ਸੀ, ਹਾਂ।
ਮੋਗੇ ਦੀ ਹੈ।
ਇੰਨਾ ਮੈਂ ਭੌਂਕ ਕੇ ਹਟੇਗਾ।
ਮੈਂ ਸੁਣ ਲਿਆ ਭੌਂਕੇ ਦਾ।
ਸੁਣ ਲੈ, ਫਿਰ ਹੁਣ ਦੁਬਾਰਾ ਨਾ ਪੁੱਛੋ ਇਹਨੂੰ। ਤੇ ਇਹਦੇ ਬਾਅਦ ਇਹਨੂੰ ਠੰਡ ਲੱਗ ਰਹੀ ਹੋਊਗੀ, ਤੂੰ ਜਾਏਂਗੀ ਇਹਦੇ ਕੋਲ ਹਨਾ, ਇਹਨੂੰ ਰਜਾਈ ਰਜੂਈ ਦੇ ਦੇਂਗੀ ਜਾ ਕੇ ਕਿ ਮੇਰੇ ਘਰ ਵਾਲੇ ਦੀ ਜੈਕਟ ਆਈ, ਤੁਸੀਂ ਇਹ ਪਾ ਲਓ ਹਨਾ। ਤੇ ਤੂੰ ਇਹਨੂੰ ਫਿਰ ਪੁੱਛੂਗਾ ਵੀ ਤੇਰੇ ਘਰ ਵਾਲਾ ਕਿੱਥੇ ਆ ਹਨਾ, ਤੇ ਉਹ ਤਾਂ ਹੈ ਨਹੀਂ ਗਾ ਹਨਾ। ਤੂੰ ਕਹੇਂਗੀ ਵੀ ਸੱਚੀ, ਤੂੰ ਇਹਨੂੰ ਪੁੱਛੇਂਗੀ ਨਾ ਵੀ ਸੱਚੀ ਤੂੰ ਦੋ ਕਤਲ ਕਰਤੇ, ਲੱਗਦਾ ਤਾਂ ਨਹੀਂ ਆਇਆ ਫਲਾਣਾ, ਇਹ ਦੱਸ ਦੂ ਵੀ ਹਾਂ ਮੈਨੂੰ ਦੋ ਕਤਲ ਕਰਤੇ ਨੇ। ਤੇ ਕਹੂਗਾ ਵੀ ਤੇਰੇ ਘਰ ਵਾਲਾ ਕਿੱਥੇ, ਤੂੰ ਦੱਸ ਦੇਂਗੀ ਵੀ ਉਹ ਡਰਾਈਵਰ ਸੀ ਹਨਾ, ਵੀ ਮੈਨੂੰ ਮੇਰਾ ਪਹਿਲਾ ਵਿਆਹ ਸੀਗਾ, ਮੈਨੂੰ ਵੇਚਤਾ ਉਹਨੇ, ਅੱਗੇ ਅੱਗੇ ਡਰਾਈਵਰ ਸੀ ਇਹ ਲਿਆਂਦਾ ਹਨਾ, ਮੈਂ ਤਾਂ ਨੌਕਰਾਣੀ ਵਾਂਗੂ ਰੱਖਦੇ ਰਹਿਣਾ ਤੇ ਮੈਂ ਤਾਂ ਇੱਕ ਮਜਬੂਰੀ ਨੂੰ ਰਹਿ ਰਹੀ ਹਾਂ ਹਨਾ। ਤੇ ਡਰਾਈਵਰ ਬਹੁਤ ਮਾਰ ਵੀ ਮੈਨੂੰ ਇਹ ਵੀ ਬਹੁਤ ਕੁਟਾਈ ਕਰਦਾ ਨਾ ਮਾਰ ਮਾਰ, ਮੈਂ ਤਾਂ ਮਜਬੂਰੀ ਰਹਿਣੀ ਯਾਰ, ਮੇਰੀ ਸੱਸ ਵੀ ਬਹੁਤ ਕੁੱਟਦੀ ਹੈ ਮੇਰੇ ਤੇ, ਬਹੁਤ ਜ਼ੁਲਮ ਕਰਦੀ ਹੈਗੀ, ਠੀਕ ਆ।
ਇਹ ਊਂ ਰੁੱਖਾ ਬੋਲਦੇ, ਉਹ ਮੈਨੂੰ ਕੁੱਟਦਾ ਹੈ।
ਤੇ ਤੋਂ ਬਾਅਦ ਬਈ ਇਹ ਤੂੰ ਰੋਣ ਜੇ ਲੱਗ ਜਾਂਦੀ ਆ, ਤੂੰ ਇਹਦੇ ਗਲੇ 'ਚ ਲੱਗ ਕੇ ਨਾ ਮੋਢੇ 'ਚ ਲਵਿਆ ਤੇ ਨਾੜ ਕੇ ਕੱਖੀ ਨਾਲ ਝਾਕਦੀ ਹੁੰਦੀ ਹੈਗੀ, ਠੀਕ ਆ।
ਇੱਕ ਅੱਖ ਨਾਲ ਕਿਵੇਂ ਝਾਕਣਾ?
ਹਾਂ ਹਾਂ, ਆਏ ਜੇ ਉਹ ਨਹੀਂ ਕਰਦੇ ਨੇ ਨਾਟਕ ਜਾ।
ਗਲੇ 'ਚ ਫਸ ਗਿਆ ਸੀ।
ਪਤਾ ਨਹੀਂ ਮੇਰੀ ਜ਼ਿੰਦਗੀ ਖੁਸ਼ੀਆਂ ਕਦੋਂ ਆਉਣਗੀਆਂ, ਮੈਂ ਤਾਂ ਬਹੁਤ ਤੰਗ ਆਇਆ ਫਲਾਣਾ ਢਿਮਕਾਣਾ, ਤੂੰ ਦੁਖੜੇ ਜਿਹੇ ਰੋਣੀ ਆ ਜਿਵੇਂ ਪਰਾਇਆ ਬੰਦਾ ਹੁੰਦਾ।
ਹਾਏ ਬੇਬੇ, ਕੀ ਹੋ ਗਿਆ?
ਤੈਨੂੰ ਸ਼ਰਮ ਹੀ ਨਹੀਂ ਨਾ, ਟੋਈ ਚੱਲੀ ਜਾਂਦਾ ਤੂੰ, ਤੈਨੂੰ ਕੁਛ ਵਾਸਤਾ ਨਹੀਂ, ਤੇਰਾ ਬਾਪ ਕੰਜਰ ਭਰਾ ਕੇ ਲਿਆਉਂਦਾ ਇਹਨੂੰ।
ਹਾਂ, ਕੀ ਹੋ ਗਿਆ ਜੀ? ਉੱਥੇ ਆਏ, ਬਹਿ ਜਾਓ ਉੱਥੇ ਅੰਦਰ। ਕੀ ਗੱਲ ਹੋ ਗਈ? ਇਹ ਕਿਵੇਂ ਮੱਚ ਜੀ ਕਿਵੇਂ ਗਿਆ ਤਾ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕਿ ਬਸ ਮੈਂ ਇਸ ਘਰ 'ਚ ਰਹਿ ਜ਼ਰੂਰ ਰਹੀ ਹਾਂ, ਪਰ ਇਹ ਮੈਨੂੰ ਸਮਝਦੇ ਕੁਛ ਨਹੀਂ।
ਤੈਨੂੰ ਦੱਸਿਆ ਤਾਂ ਹੈਗਾ ਸੀ, ਫਿਰ ਮੈਂ ਵੀ ਹੱਲ ਆ, ਫਿਰ ਤੂੰ ਕਿਹੜਾ ਮੰਨਦੀ ਆ? ਤੂੰ ਤਾਂ ਫਿਰ ਇਹਨਾਂ ਦਾ ਸੋਚਦੀ ਹੈਗੀ, ਪਰ ਇਹ ਨਹੀਂ ਨਾ ਤੇਰਾ ਸੋਚਦੇ।
ਫਿਰ ਮੈਂ ਕਿਹੜਾ ਜੀ ਇਹਨਾਂ ਦਾ ਮਾੜਾ ਸੋਚਿਆ, ਚੰਗਾ ਹੀ ਸੋਚਦੀ ਹਾਂ।
ਜਿਹੜਾ ਬੰਦਾ ਮਾੜਾ ਸੋਚਦਾ ਹੋਵੇ ਨਾ, ਫਿਰ ਉਹਦੇ ਵਾਸਤੇ ਮਾੜਾ ਹੀ ਸੋਚਣਾ ਚਾਹੀਦਾ, ਠੀਕ ਹੈ ਨਾ? ਨਾ ਹੀ ਕਿ ਉਹਦੇ ਵਾਸਤੇ ਚੰਗਾ। ਜਿੰਨਾ ਚਿਰ ਚੰਗਾ ਬਣੀ ਜਾਏਗੀ ਨਾ, ਇਹ ਐਂ ਕਰੀ ਜਾਣਗੇ। ਤੂੰ ਇੱਕ ਵਾਰੀ ਮੇਰੇ ਕਹਿਣ ਤੇ ਨਾ ਟੇਢੀ ਹੋ ਕੇ ਚੱਲ ਪਾ, ਤੇ ਤੇਰੀ ਸੱਸ ਤੇਰੇ ਮੂਹਰੇ ਨਾ ਲੱਗ ਜੇ।
ਅੱਜ ਤਾਂ ਇਹਨਾਂ ਨੇ ਜ਼ੁਲਮ ਹੀ ਕਰਤਾ, ਚੱਕਿਆ ਹੱਥ ਹੀ ਮੇਰਾ ਗੈਸ ਤੇ ਧਰਤਾ ਮੇਰੀ ਸੱਸ ਨੇ।
ਯਾਰ ਇਹਨਾਂ ਨੂੰ ਸ਼ਰਮ ਨਹੀਂ, ਤੇਰੇ 'ਚ ਵੀ ਜਾਨ ਆ ਗਈ, ਦੇਖ ਕਿਵੇਂ ਹੱਥ ਮਚਾਇਆ। ਤੂੰ ਐਂ ਕਰ, ਇਹਦੇ ਕੁਛ ਲਾ ਲਾ, ਕੋਲਗੇਟ ਵਗੈਰਾ, ਠੀਕ ਹੈ ਨਾ? ਇਹ ਨਹੀਂ ਜ਼ਿਆਦਾ ਖਰਾਬ ਹੋ ਜਾਊਗਾ।
ਮੈਂ ਤੇ ਕੀ ਲਾਵਾਂ? ਸਾਰੇ ਕਾਸੇ ਨੂੰ ਤਾਂ ਉਹ ਆਪਦੇ ਟਰੰਕ 'ਚ ਰੱਖਦੀ ਹੈ, ਕੀ ਬਰਤਨਾਂ ਲਾਵਾਂ?
ਕੋਲਗੇਟ ਦਾ ਬਾਰੇ ਹੋਊਗਾ।
ਨਹੀਂ, ਉਹ ਵੀ ਉਹਦੇ ਕੋਲੇ ਹੀ ਆ, ਬਸ ਸਵੇਰੇ ਮੰਗਣਾ ਪੈਂਦਾ ਉਹ ਤੋਂ।
ਤੂੰ ਐਂ ਕਰ, ਦੰਦਣ ਚੜਿਆ ਹੋਰ।
ਉਹ ਆਂ ਤਾਂ ਲੱਗ ਰਹੀ ਆ ਮੈਂ।
ਮੈਂ ਆ ਜਦੋਂ ਐਕਸ਼ਨ, ਜਦੋਂ ਬਾਈ ਇਹਨੇ ਐਕਸ਼ਨ ਕਹਿੰਦਾ ਨਾ, ਉਦੋਂ ਆ ਜਾ ਹਨਾ।
ਇੱਥੋਂ ਦੀਂਦੀ ਤਾਂ ਨਹੀਂ ਮੈਂ। ਮੈਂ ਇੱਥੋਂ ਦੀਂਦੀ ਤਾਂ ਨਹੀਂ, ਖੜੀ ਤਾਂ ਨੀ ਦੀਂਦੀ ਕੈਮਰੇ 'ਚ ਬਸ ਫਿਰ।
ਨਾ ਨਾ।
ਜਦੋਂ ਮੈਂ ਤਾਂ ਆ ਕੇ ਉਰੇ ਉਰੇ ਤੱਕ ਆਉਣ ਵਾਲਾ ਹੋ ਗਿਆ ਆ ਬਾਅਦ ਚੋਂ ਆਈ।
ਮੈਂ ਤਾਂ ਇੱਥੇ ਖੜੀ ਦੀ।
ਇੱਥੇ ਕੋਈ ਚੱਕ ਲਿਆ ਤੂੰ, ਕੌਲੀ ਕੁਲੀ ਚੱਕ ਲਿਆ, ਜਾਂ ਜਦੋਂ ਐ ਇਹਦੇ ਫੜੂਗਾ ਉਹਦੇ ਲਿਕੜ ਜਾਂਦੀ ਤੇਰੀ ਹਨਾ।
ਕੀ ਚੱਕ ਕੇ ਲਿਆਵਾਂ ਯਾਰ, ਕੁਛ ਵੀ ਨਹੀਂ ਹੈਗਾ।
ਬੋਡੀ ਬੁੱਡੀ ਚੱਕ ਲਾ ਕੋਈ ਕੁਛ,
ਆ ਭਾਂਡੇ ਤਾਂ ਚੱਕ ਲੈ, ਕੀ ਗੱਲ ਹੈ?
ਕੌਲੀ ਚੱਕ ਲਾ ਕੋਈ ਯਾਰ ਕੌਲੀ।
ਆ ਸ਼ਗਨ ਵਾਲੀ ਬੋਟੀ ਚੱਕ ਲਾ।
ਹਾਂ, ਸ਼ਗਨ ਵਾਲੀ ਬੋਟੀ ਚੱਕ ਲਾ ਵੱਡਾ।
ਨਾ ਵੀ ਥੱਲੇ ਕਰ ਸੁੱਟੀ।
ਹੋਰ।
ਆ ਭਾਂਡੇ ਧਰ ਲੈ ਕੋਈ ਇੱਥੋਂ।
ਆ ਚੱਕ ਲਾ ਕੌਲੀ।
ਚੱਕ।
ਹਾਂ, ਰੈਡੀ ਬਈ।
ਬੇ ਮੁੰਡਿਆ, ਬੇ ਬਾਹਰ ਆ ਜਾ ਭਾਈ। ਲੈ ਦੱਸ, ਸਾਰਾ ਦਿਨ ਕੁੜੀਆਂ ਵੀ ਤਾਂ ਟਪਾ ਰੱਖੀਆਂ ਨੇ। ਬਾਹਰ ਆ ਭਾਈ, ਕਿਸੇ ਮੂੰਹ ਲੱਗ। ਬੇ ਪੁੱਤ, ਬੇ ਤੈਨੂੰ ਕਹਿੰਦੀ ਆ ਪੁੱਤ, ਤੂੰ ਉਰੇ ਬੈਠ, ਮਾੜੇ ਮੋਟੇ ਕਿਸੇ ਮੂੰਹ ਲੱਗ।
ਹਾਂ ਬੇਬੇ।
ਅੰਦਰ ਵੜ ਕੇ ਤਾਂ ਕੁੜੀਆਂ, ਇੰਨਾ ਤਾਂ ਕੁੜੀਆਂ ਵੀ ਨੀ ਅੰਦਰ ਵੜਦੀਆਂ।
ਪਤਾ ਕੀ ਹੈਗਾ, ਮੈਂ ਪੜਦਾ ਬੜਾ, ਮੈਂ ਤਾਂ ਘਰੇ ਵੀ ਅੰਦਰੇ ਬੜਾ ਬੈਠਾ ਪੜ੍ਹੀ ਜਾਂਦਾ, ਬਾਹਰੇ ਕੀ ਹੈਗਾ?
ਬੇ ਚੱਲ,
ਬਾਹਰੇ ਜਾਵਾਂਗੇ ਕੋਈ ਬੇਕਾਰ ਬੰਦਾ ਟੱਕਰੂ, ਸੌ ਤਰ੍ਹਾਂ ਦਾ ਬੰਦਾ ਟੱਕਰਦਾ ਗਾ।
ਚੱਲ ਇਹ ਤਾਂ ਗੱਲ ਤੇਰੀ ਸਿਆਣੀ ਐ। ਮੈਂ ਪੁੱਤ ਤੈਨੂੰ
ਮੈਂ ਤਾਂ ਹੁਣ ਉੱਥੇ ਅੰਦਰ ਬੈਠਾ ਪੜ੍ਹ ਰਿਹਾ ਸੀਗਾ।
ਇੱਥੇ ਹੈ ਤਾਂ ਨਹੀਂ, ਮੈਂ ਤਾਂ ਤੈਨੂੰ ਇੱਕ ਗੱਲ ਪੁੱਛਦੀ ਆ ਵੀ ਆਹ ਡਾਮਰੂ ਨੂੰ ਕੋਈ ਅਕਲ ਹੀ ਨਹੀਂ ਤੁਸੀਂ ਦਿੱਤੀ?
ਹਾਂ ਬੇਬੇ। ਡਮਰੂ ਕੌਣ?
ਆ ਜਿਹੜੀ ਕਹਿਣਾ ਮੈਂ ਕਹਿੰਦੀ ਆ ਮੇਰੇ ਭੂਆ ਦਾ ਮੁੰਡਾ ਹੈ, ਤੇਰੀ ਭੈਣ ਨੂੰ ਕਹਿੰਦੀ ਆ।
ਅੱਛਾ, ਤੁਸੀਂ ਇਹਦਾ ਨਾਮ ਡਮਰੂ ਰੱਖ ਰੱਖਿਆ ਹੈ।
ਡਾਮਰੂ ਤਾਂ ਇਹ ਐਂ ਹੈ ਨਾ ਤਾਂ ਲੱਖਣ ਨਾ ਸੂਰ, ਬਾਕੀ ਉਹ ਤੇਰਾ ਲੱਗਦਾ ਕੀ ਇਹਦਾ ਬਾਪ ਕੰਜਰ ਨਾ, ਉਹ ਕੁੜੀਆਂ ਵੇਚ ਕੇ ਵੀ ਗੁਜ਼ਾਰੇ ਹੁੰਦੇ ਹੁੰਦੇ ਨੇ।
ਹਾਂ।
ਪਹਿਲਾਂ ਤਾਂ ਮੈਨੂੰ ਐਂ ਦੱਸ।
ਹੁਣ ਦੇਖ ਬੇਬੇ, ਮੈਂ ਤੈਨੂੰ ਗੱਲ ਦੱਸਾਂ, ਮੈਨੂੰ ਨਹੀਂ ਇਹਨਾਂ ਦੇ ਉੱਥੇ ਦੇ ਸਿਸਟਮ ਦਾ ਪਤਾ ਕੀ ਆ ਹਨਾ। ਅਸੀਂ ਤਾਂ ਬਹੁਤ ਟਾਈਮ ਦੀ ਘੱਟ ਵੱਧ ਆਉਂਦੇ ਜਾਂਦੇ ਆ, ਤਾਂ ਮੈਂ ਇੱਧਰ ਦੀ ਲੰਘਿਆ ਜਾਂਦਾ ਸੀ, ਲੇਟ ਹੁੰਦਾ ਸੀ, ਮੈਂ ਤਾਂ ਤਾਂ ਰੁਕ ਗਿਆ ਉਰੇ।
ਚਲੋ ਉਹ ਤਾਂ ਗੱਲ
ਮੈਂ ਤਾਂ ਉੱਥੋਂ ਫਿਰ ਪਿੰਡੋਂ ਨੰਬਰ ਮੰਗਾਇਆ, ਫਿਰ ਮੈਂ ਫੋਨ ਕਰਿਆ, ਕਹਿੰਦੀ ਭਾਈ ਉਰੇ ਜੇ ਘਰ ਆ, ਮੈਂ ਫਿਰ ਤਾਂ ਆ ਗਿਆ।
ਵੀ ਚਲੋ ਉਹ ਤਾਂ ਕੋਈ ਨਾ ਭਾਈ, ਤੂੰ ਦਿਨਾਂ ਰਾਤ ਆ ਜਦ ਤੂੰ ਤਾਂ ਜਵਾਕ ਹੈ, ਪਰ ਆ
ਅਸੀਂ ਤਾਂ ਉਦੋਂ ਜਿਵੇਂ ਕੋਈ ਗੱਲਬਾਤ ਸਾਨੂੰ ਤਾਂ ਬਾਅਦ ਚੋਂ ਪਤਾ ਲੱਗਿਆ, ਸਾਨੂੰ ਵੀ ਇਸ ਚੀਜ਼ ਦਾ ਬਹੁਤ ਪਛਤਾਵਾ ਵੀ ਐਂ ਕਰਿਆ ਹਨਾ।
ਵੀ ਗਲਤ ਗੱਲ ਆ। ਗਾਹਾਂ ਤੁਹਾਡਾ ਮੁੰਡਾ ਵੀ ਹੁਣ ਉਹਦੀ ਵੀ ਗਲਤ ਗੱਲ ਆ, ਉਹਨੇ ਮੁੱਲ ਖਰੀਦੀ।
ਬੇ ਮਰਨੇ ਨੇ ਦੱਸਿਆ ਹੀ ਨਹੀਂ ਮੈਨੂੰ ਤਾਂ, ਮੈਂ ਤਾਂ ਜਿਹੜੀਆਂ ਢਿੱਡ 'ਚ ਢਿੱਡ 'ਚ ਰਹਿ ਗਈਆਂ। ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ।
ਤੁਸੀਂ ਆਪ ਹੁਣ ਕਿਸੇ ਦਾ ਨੰਦਾ ਨਾਲ ਵਿਆਹ ਕੇ ਲਿਆਉਂਦੇ, ਕਿਤੇ ਮੁੱਲ ਦੀ ਤੀਵੀਂ ਵੱਜਦੀ ਆ, ਫਿਰ ਗੱਲ ਦਾ ਫਰਕ ਤਾਂ ਹੁੰਦਾ ਹੀ ਆ।
ਫਰਕ ਤਾਂ ਸਾਡੇ ਤਾਂ ਘਰ 'ਚ ਕਲੇਸ਼ ਪਿਆ ਪਿਆ। ਹੁਣ ਮੇਰਾ ਮੂੰਹ ਇੱਧਰ ਹੈ, ਇਹਦਾ ਇੱਧਰ ਹੈ। ਹੁਣ ਉਹ ਹੀ ਵਿਗੜਦਾ ਜਾਂਦਾ, ਕਹਿੰਦਾ ਮੈਂ ਐਂ ਹੋ ਗਿਆ। ਇੱਕ ਰਹਿੰਦਾ ਖੁੰਦਾ, ਚੱਲ ਛੱਡ ਗੱਲਾਂ ਸਾਰੀਆਂ ਹੀ, ਹਾਥੀ ਦੇ ਪੈਰ 'ਚ ਸਾਰੀਆਂ ਹੈਗੀਆਂ।
ਹੂੰ।
ਗਾਹਾਂ ਕੋਈ ਜਵਾਕ ਜੱਲਾ ਵੀ ਨਹੀਂ ਆ ਫਿਰ ਜੇ ਮੈਂ ਤਾਂ ਸਾਲ ਮੁੰਡਾ।
ਜਵਾਕ ਹੈਗਾ ਤਾਂ ਹੈਗਾ ਇਹਦੇ ਲਈ ਮੁੰਡਾ। ਜਦ ਤੀਵੀਂ ਖਰੀਦ ਲਈ ਤਾਂ ਮੁੰਡਾ ਵੀ ਖਰੀਦ ਲਓ ਨਾਲੇ।
ਨਾ ਵੇ ਭਾਈ, ਮੈਂ ਨਹੀਂ ਕਿਸੇ ਦਾ ਗੂੰ ਖਰੀਦਦੀ, ਮੈਂ ਕਿਸੇ ਦਾ ਗੂੰ ਚੱਕਾਂ। ਮੇਰਾ ਜਵਾਕ ਤਾਂ ਮੇਰਾ ਹੀ ਤੀ, ਖਬਰ ਹੈ ਕਿਹਦਾ ਕੁਸਾ ਹੈ, ਕਿੱਥੇ ਕਿੱਥੇ ਫਿਰ ਕੇ ਆਈ ਹੈ। ਲੈ ਆਹ ਤਾਂ ਮੈਨੂੰ ਅੱਜ ਹੋਰ ਸ਼ੱਕ ਪਾਤੀ।
ਹੋਰ ਫਿਰ ਪਹਿਲਾਂ ਹੈਗਾ, ਤੁਹਾਨੂੰ ਪਤਾ ਨਹੀਂ ਹੈਗਾ ਮੁੰਡਾ ਹੈਗਾ ਇਹਦੇ ਲਵੇ?
ਸਾਨੂੰ ਕਿੱਥੇ ਦੱਸਿਆ ਹੈ, ਸਾਨੂੰ ਤਾਂ ਮੈਨੂੰ ਤਾਂ ਰੁੜ ਜਾਣੇ ਨੇ, ਭੋਰਾ ਨਹੀਂ ਭਾਫ ਕੱਢੀ, ਮੈਨੂੰ ਤਾਂ ਘਰੇ ਆਈ ਦੀ ਪਤਾ ਲੱਗਿਆ।
ਸੌਂਕਾਂ ਦੀ ਨਾਲੇ ਤਾਂ ਉੱਥੋਂ ਜ਼ਮੀਨ ਆਉਂਦੀ, ਨਾਲੇ ਤੁਹਾਡੇ ਲਈ ਤਾਂ ਚਾਰ ਖੁੱਡ ਬਣਦੀ ਵੱਧ ਜੇ ਲਿਆਉਂਦੇ ਨਾਲ।
ਵੇ ਬੇ ਬੌਲਿਆ, ਕਿਹੜਾ ਰਕਬਾ ਤੀ ਉੱਥੇ, ਵੇਚ ਤਾਂ ਇਹ ਦਿੱਤੀ ਦੇ ਬਾਪ ਨੇ ਉੱਥੇ ਜ਼ਮੀਨਾਂ ਭਾਦਾ ਝੋਟਾਂ ਦੇ ਘਰ ਲੱਸੀਆਂ।
ਵੇਚਤੀ ਉਹ ਮੈਨੂੰ ਨਹੀਂ ਪਤਾ ਉਹਦੇ ਬਾਰੇ।
ਕੋਈ ਜ਼ਮੀਨ ਜਮਾਨ ਨਹੀਂ ਉੱਥੇ, ਉਹ ਤਾਂ ਜੁੱਲੀ ਚੱਕ ਨੇ ਕੰਜਰ। ਉਹ ਤਾਂ ਸਾਡੇ ਮੈਂ ਥੋੜੀ ਜਿਹੀ ਮੇਰੀ ਚਾਪਲੀ ਰੱਖਦੀ ਆ ਕੱਢ ਕੇ ਪੈਰ 'ਚ ਜੁੱਤੀ ਜੁੱਤੀ, ਉਹ ਤਾਂ ਉਰੇ ਕਿਹੜਾ ਨਾ ਬੈਠਣੇ ਚ ਨੰਗ ਨੇ ਕੰਜਰ।
ਅੱਛਾ।
ਤਾਂ ਹੀ ਤਾਂ ਮੈਂ ਤੇਰੇ ਕੋਲ ਗੱਲ ਛੇੜ ਲਈ। ਲੈ ਆ ਹੋਰ ਕਰ ਚੋ।
ਬੇਬੇ ਗੱਲ ਹੋਰ ਕਰੀ ਜਾਂਦੀ ਆ, ਮੈਂ ਹੋਰ ਕਰੀ ਜਾਂਦਾ।
ਵੇ ਆ ਜਾ ਭਾਈ ਬਾਹਰੇ।
ਆ ਗਿਆ ਬੇਬੇ, ਆ ਗਿਆ।
ਲੈ ਦੱਸ।
ਕੀ ਕਰਾਏਂਗੀ ਮੇਥੋਂ?
ਵੇ ਮੈਂ ਤਾਂ ਕੀ ਕਰਨਾ, ਮੈਂ ਤਾਂ ਇਹ ਕਹਿਣੀ ਜੇ ਬਾਹਰੇ ਨਿਕਲੇਗਾ ਪੁੱਤ ਕਿਸੇ ਮੂੰਹ ਲੱਗੇਗਾ, ਅੰਦਰ ਵੜ ਕੇ ਕਿੱਥੇ ਟਾਈਮ ਨਿਕਲਦਾ ਹੁੰਦਾ ਸਾਰਾ ਦਿਨ।
ਉਹ ਕੁਛ ਨਹੀਂ ਬੇਬੇ, ਮੈਂ ਤਾਂ ਪੜ੍ਹੀ ਜਾਂਦਾ ਸੀ ਬੈਠਾ, ਪੇਪਰ ਆ ਮੇਰਾ ਕੱਲ੍ਹ ਨੂੰ, ਸ਼ਾਮ ਨੂੰ ਜਾਣਾ ਮੈਨੇ ਤੇ ਤੜਕੇ ਸੁਨੇਹਾ ਪਹੁੰਚ ਜਾਂਗੇ ਉੱਥੇ।
ਵੇ ਚਲੋ ਉਹ ਤਾਂ ਤੇਰੀ ਸਿਆਣੀ ਗੱਲ ਐ, ਪੜ੍ਹ ਲੈ। ਮੈਂ ਤੇਰੇ ਕੋਲ ਗੱਲ ਕਰਦੀ ਆ।
ਹੂੰ।
ਵੀ ਆ ਜਿੱਥੋਂ ਆਈ ਐ ਭੱਜ ਭੁੱਜ ਕੇ, ਇੱਕ ਤਾਂ ਪਹਿਲਾਂ ਤਾਂ ਮੇਰਾ ਮੁੰਡਾ ਆ ਕੇ ਖੀਣਾ ਕੀਣਾ ਕੋਟਾ, ਦੂਜੇ ਵੀ ਦੋਸ ਉਹ ਕਿੱਧਰ ਭੱਗ ਗਿਆ, ਲੈ ਕੇ ਬਾਹਰ ਹੀ ਭੱਜ ਗਿਆ। ਆਪਾਂ ਇਕੱਲੀ ਬੋਲੀ ਜਾਂਦੇ।
ਕਾਹਨੂੰ ਬੋਲੀ ਜਾਂਦੇ ਹੋ, ਚੱਲ ਰਿਹਾ ਧਰ ਗਿਆ ਉੱਤੇ।
ਅੱਛਾ ਬੂਵੇ,
ਕਹਿੰਦੀ ਕਹਿੰਦੀ ਲੈ ਉਹ ਤਾਂ ਬਾਰੀ ਭੱਜ ਗਿਆ, ਮੈਂ ਕਿਹਾ ਕੌਣ ਭੱਜ ਗਿਆ?
ਚੱਲ ਇਹਨੂੰ ਬੰਦ ਕਰ ਦੇ। ਮੈਨੂੰ ਕੀ ਪਤਾ ਫਿਰ, ਮੈਂ ਤਾਂ ਤੂੰ ਜਾਂਦਾ ਦੇਖ ਲਿਆ।